ਬਾਜ਼ਾਰ ਨਹੀਂ ਖੁੱਲਣ ਦਿਆਂਗੇ।
ਪ੍ਰਸ਼ਾਸਨ ਦੀ ਨਲਾਇਕੀ ਆ।
ਅਸੀਂ ਬਾਜ਼ਾਰ ਪ੍ਰਸ਼ਾਸਨ, ਜਦ ਤੱਕ ਪ੍ਰਸ਼ਾਸਨ ਗ੍ਰਿਫਤਾਰ ਨਹੀਂ ਉਹਨਾਂ ਨੂੰ ਕਰਦਾ, ਤਬ ਤੱਕ ਬਾਜ਼ਾਰ ਨਹੀਂ ਖੁੱਲਣ ਦੇਣਾ।
ਘਰ 'ਚ ਜਾ ਕੇ ਉਹਦੇ ਘਰਦਿਆਂ ਨੂੰ ਸਾਰਿਆਂ ਨੂੰ ਚੱਕ ਲੈਣਾ।
ਜੇ ਹੁਣ ਤੁਸੀਂ ਨਾ ਕੋਈ ਅਸੀਂ 200 ਬੰਦਾ ਲੈ ਕੇ ਘਰ ਵੜਾਂਗੇ।
ਅਸੀਂ ਚੱਲੇ ਆ। ਸ਼ਹਿਰ ਦੇ ਵਿੱਚ ਜਿਹੜਾ ਮਰਜ਼ੀ
ਜੋ ਸ਼ਹਿਰ ਦਾ ਦੇਖੀ ਜਾਊਗੇ। ਇਹ ਪਰਚੇ ਕਰਨੇ ਹੁਣੀ ਕਰ ਲਓ, ਸਾਡੇ ਨਾਂ ਲਿਖ ਲਓ।
ਆਪਣਾ ਆਪਣੇ 5, 7, 10, 20 ਬੰਦੇ ਕੱਢ ਤੇ ਉਹ ਨਾਲ ਕਰਕੇ ਬਾਹਰ ਬਾਹਰ ਘਰ ਚਲੀਏ, ਚਲੋ ਚਲੀਏ, ਚਲੋ ਚਲੋ, ਚੁੱਕੋ ਆਪਣੇ ਆਪਣੇ ਮੋਟਰਸਾਈਕਲ ਚੁੱਕੋ। ਸਾਲੇ ਨੂੰ ਆਪਾਂ ਨੇ ਵੇਟ ਵੂਟ ਕਰਨੀ ਕਿਸੇ ਦੀ।
ਫਗਵਾੜਾ ਸ਼ਹਿਰ ਤੋਂ ਇਸ ਵੇਲੇ ਦੀ ਸਭ ਤੋਂ ਵੱਡੀ ਅਤੇ ਚਰਚਿਤ ਖਬਰ ਸਾਹਮਣੇ ਆ ਰਹੀ ਹੈ। ਸ਼ਹਿਰ ਦੇ ਵਿੱਚ ਸ਼ਿਵ ਸੈਨਾ ਨੇਤਾ ਇੰਦਰਜੀਤ ਕਰਬਲ ਅਤੇ ਉਹਨਾਂ ਦੇ ਪੁੱਤਰ ਜਿੰਮੀ ਕਰਬਲ ਉੱਪਰ ਅੱਜ ਸ਼ਾਮ ਕੁਝ ਹਮਲਾਵਰਾਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ ਤੇ ਜਿਸ ਦੇ ਵਿੱਚ ਦੋਵਾਂ ਨੂੰ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪਤਾਲ ਫਗਵਾੜਾ ਲਿਆਂਦਾ ਗਿਆ ਤੇ ਜਿੱਥੇ ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਹਨ। ਤੇ ਘਟਨਾ ਦੀ ਖਬਰ ਫੈਲਦੇ ਹੀ ਫਗਵਾੜਾ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਵੱਡੀ ਗਿਣਤੀ ਦੇ ਵਿੱਚ ਲੋਕ ਹਸਪਤਾਲ ਦੇ ਬਾਹਰ ਹੀ ਇਕੱਠੇ ਹੋਣ ਲੱਗ ਪਏ ਹਨ। ਤੇ ਇਸੇ ਦੌਰਾਨ ਸ਼ਹਿਰ ਦੇ ਹਿੰਦੂ ਸੰਗਠਨਾਂ ਵੱਲੋਂ ਹਮਲੇ ਦੀ ਤਿੱਖੀ ਨਿੰਦਾ ਕੀਤੀ ਜਾ ਰਹੀ ਹੈ ਅਤੇ ਭਲਕੇ ਸ਼ਹਿਰ ਬੰਦ ਦੀ ਕੋਲ ਵੀ ਦਿੱਤੀ ਹੈ। ਤੇ ਉਧਰ ਘਟਨਾ ਦੀ ਜਾਣਕਾਰੀ ਮਿਲਦੇ ਹੀ ਫਗਵਾੜਾ ਪੁਲਿਸ ਦੇ ਸੀਨੀਅਰ ਅਧਿਕਾਰੀ ਤੁਰੰਤ ਸਿਵਲ ਹਸਪਤਾਲ ਪਹੁੰਚੇ ਤੇ ਡੀਐਸਪੀ ਫਗਵਾੜਾ ਨੇ ਜ਼ਖਮੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਮਾਮਲੇ ਨੂੰ ਬਹੁਤ ਗੰਭੀਰ ਦੱਸਿਆ ਅਤੇ ਕਿਹਾ ਕਿ ਹਮਲਾਵਰਾਂ ਨੂੰ ਕਾਬੂ ਕਰਨ ਲਈ ਤਫਤੀਸ਼ ਤੇਜ਼ੀ ਨਾਲ ਜਾਰੀ ਹੈ ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪੁਲਿਸ ਹਮਲਾਵਰਾਂ ਦੀ ਭਾਲ ਕਰ ਰਹੀ ਹੈ ਤੇ ਜਲਦੀ ਹੀ ਹਮਲਾਵਰ ਕਾਬੂ ਕਰ ਲਏ ਜਾਣਗੇ। ਤੇ ਇਸ ਮਾਮਲੇ ਨੇ ਫਗਵਾੜਾ ਵਿੱਚ ਇੱਕ ਵਾਰ ਫਿਰ ਕਾਨੂੰਨ ਵਿਵਸਥਾ ਤੇ ਵੱਡਾ ਸਵਾਲ ਖੜੇ ਕਰ ਦਿੱਤੇ ਹਨ ਤੇ ਸ਼ਹਿਰ ਦੇ ਵਿਚਕਾਰ ਇੱਕ ਜਾਣੇ ਮਾਣੇ ਨੇਤਾ ਉੱਤੇ ਹਮਲਾ ਹੋ ਜਾਣਾ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਅਪਰਾਧੀਆਂ ਦੇ ਹੌਸਲੇ ਕਿੰਨੇ ਬੁਲੰਦ ਹਨ ਅਤੇ ਸ਼ਹਿਰ ਦੀ ਸੁਰੱਖਿਆ ਪ੍ਰਣਾਲੀ ਕਿੰਨੀ ਫੇਲ ਹੈ। ਤੇ ਲੋਕਾਂ ਦੇ ਵੱਲੋਂ ਮੰਗ ਉੱਠ ਰਹੀ ਹੈ ਕਿ ਪੁਲਿਸ ਸਿਰਫ ਹਮਲਾਵਰਾਂ ਨੂੰ ਕਾਬੂ ਕਰਨ ਤੱਕ ਹੀ ਸੀਮਤ ਨਾ ਰਹੇ, ਬਲਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਣ ਲਈ ਸ਼ਹਿਰ ਦੇ ਵਿੱਚ ਸੁਰੱਖਿਆ ਤੰਤਰ ਨੂੰ ਮਜ਼ਬੂਤ ਕੀਤਾ ਜਾਵੇ। ਤੇ ਹੋਰ ਇਸ ਮੌਕੇ ਫਗਵਾੜਾ ਨਿਊਜ਼ ਨਾਲ ਗੱਲਬਾਤ ਕਰਦਿਆਂ ਡੀਐਸਪੀ ਫਗਵਾੜਾ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ, ਹੁਣ ਥੋੜ੍ਹੀ ਦੇਰ ਪਹਿਲਾਂ ਇੱਕ ਝਗੜਾ ਹੋਇਆ ਜੀ। ਉਹਦੇ ਵਿੱਚ ਅਸੀਂ ਇਸ ਵੇਲੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਹਾਂ। ਫਿਲਹਾਲ ਮੈਡੀਕਲ ਜਿਹੜਾ ਹੈ, ਉਹ ਜਿਹੜੀ ਪ੍ਰੀਲਿਮਿਨਰੀ ਜਿਹੜੀ ਆ, ਉਹ ਆਪਾਂ ਕਰ ਰਹੇ ਹਾਂ ਐਗਜ਼ਾਮੀਨੇਸ਼ਨ ਡਾਕਟਰ ਸਾਹਿਬ। ਤੇ ਜੋ ਵੀ ਇੰਜਰੀਜ਼ ਹੈਗੀਆਂ, ਉਹਨਾਂ ਨੂੰ ਆਪਾਂ ਕਰਕੇ ਉਸ ਮੁਤਾਬਕ ਕਾਰਵਾਈ ਕਰਾਂਗੇ। ਫਿਲਹਾਲ ਆਪਾਂ ਟੀਮਾਂ ਲਗਾ ਲਈਆਂ, ਬਣਾਤੀਆਂ ਔਰ ਜਲਦੀ ਹੀ ਜਿਹੜਾ ਦੋਸ਼ੀ ਆ, ਉਹ ਰਾਤੋਂ ਰਾਤ ਕੋਸ਼ਿਸ਼ ਕਰਾਂਗੇ ਗ੍ਰਿਫਤਾਰ ਹੋ ਜਾਵੇ।
ਅੱਛਾ, ਕੌਣ ਲੋਕ ਹੈ ਜਿਹੜੇ ਜ਼ਖਮੀ ਹੋਏ ਆ?
ਜ਼ਖਮੀ ਇੱਥੇ ਜੀ ਆਪਣਾ ਕਰਬਲ ਜੀ ਹੈਗੇ ਨਾ, ਕਰਬਲ ਜੀ ਦੇ ਉਹਨਾਂ ਦੇ ਬੇਟੇ ਦੇ ਲੱਗੀ ਹੈ ਚੋਟ, ਨਾਲ ਕਰਬਲ ਜੀ ਦੇ ਵੀ ਇੱਕ ਚੋਟ ਲੱਗੀ ਹੋਈ ਹੈ ਤੇ ਬਾਕੀ ਅਸੀਂ ਕਰ ਰਹੇ ਹਾਂ ਜੀ ਜਲਦ ਕਰ।
ਡਿਪਟੀ ਸਾਹਿਬ, ਇੱਕ ਮੌਕੇ ਤੇ ਸੁਣਨ ਚ ਆਉਂਦਾ ਵੀ ਉੱਥੇ ਗੋਲੀ ਵੀ ਚੱਲੀ, ਆਇਆ ਕੋਈ ਇੱਦਾਂ ਦਾ ਸਾਹਮਣਾ ਮਾਮਲਾ ਕੋਈ?
ਮੌਕੇ ਤੇ ਅਜੇ ਜਾ ਨਹੀਂ ਹੋਇਆ ਆਪਾਂ, ਮੈਂ ਸਿਵਲ ਹਸਪੀਟਲ ਜਿਹੜਾ ਸਿੱਧਾ ਹੀ ਪਹਿਲਾਂ ਉੱਥੇ ਪਹੁੰਚੇ ਹਾਂ ਤੇ ਇਮੀਡੀਏਟਲੀ ਜਿਹੜਾ ਇੰਜਰਡ ਹੈ ਉਹਦੀ ਆਪਾਂ ਦੇਖੀ ਕਿ ਸੱਟ ਕੀ ਹੈ। ਉਸ ਤੋਂ ਬਾਅਦ ਇਮੀਡੀਏਟਲੀ ਉੱਥੇ ਰਸ਼ ਵੈਸੇ ਮੇਰਾ ਐਸਐਚਓ ਉੱਥੇ ਪਹੁੰਚ ਚੁੱਕਿਆ ਤੇ ਬਾਕੀ ਉਹ ਵੈਰੀਫਾਈ ਕਰਕੇ ਜੋ ਵੀ ਕੇਸ ਬਣੇਗਾ ਉਹ ਕਾਰਵਾਈ ਕੀਤੀ ਜਾਏਗੀ।
ਕਰਬਲ ਉਹਨਾਂ ਨੇ ਦੱਸਿਆ ਜੀ ਮਤਲਬ ਵੀ ਕੌਣ ਹੈ ਮੂਹਰੇ ਵਿਅਕਤੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ?
ਹਾਂਜੀ, ਫਿਲਹਾਲ ਦੱਸ ਰਿਹਾ ਜੀ ਤਾਨਿਸ਼ ਲੜਕਾ ਹੈ ਜਿਹੜਾ ਪੁਰਾਣਾ ਵੀ ਇੱਕ ਜਿਹੜਾ ਕੇਸ ਜਿਹੜਾ ਚੱਲਦਾ ਸੀ, ਉਸੇ ਸੰਬੰਧ ਵਿੱਚ ਹੀ ਝਗੜਾ ਹੋਇਆ ਤੇ ਬਹੁਤ ਜਲਦੀ ਜਿਹੜਾ ਆਪਾਂ ਕੋਸ਼ਿਸ਼ ਕਰਕੇ ਗ੍ਰਿਫਤਾਰ ਕਰ
ਠੀਕ ਹੈ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਫਗਵਾੜਾ ਨਗਰ ਨਿਵਾਸੀਆਂ ਨੂੰ ਬੇਨਤੀ ਇਹ ਕੀਤੀ ਜਾਂਦੀ ਹੈ ਕਿ ਜੋ ਅੱਜ ਦੀ ਘਟਨਾ ਸਾਰਿਆਂ ਨੂੰ ਪਤਾ ਹੀ ਆ, ਅੱਗੇ ਵੀ ਬਾਈਟਾਂ ਹੋ ਚੁੱਕੀਆਂ ਹੈ। ਉਹ ਬਹੁਤ ਘਟੀਆ ਹਰਕਤ ਹੋਈ ਹੈ, ਜਦਕਿ ਪੁਲਿਸ ਪ੍ਰਸ਼ਾਸਨ ਨੂੰ 2-3 ਦਿਨ ਪਹਿਲਾਂ ਤੋਂ ਵੀ ਜਾਣਕਾਰੀ ਦਿੱਤੀ ਜਾਂਦੀ ਸੀ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਆ, ਇਹ ਅਸਲਾ ਲੈ ਕੇ ਘੁੰਮਦੇ ਆ, ਸਾਡੀ ਜਾਨ ਨੂੰ ਖਤਰਾ ਹੈ। ਤਾਂ ਵੀ ਚਲੋ ਪ੍ਰਸ਼ਾਸਨ ਨੇ ਕੋਈ ਕੰਟਰੋਲ ਇਹ 'ਚ ਨਾ ਕੀਤਾ ਨਾ। ਹੁਣ ਬੇਨਤੀ ਸਾਰੀਆਂ ਫਗਵਾੜੇ ਦੀਆਂ ਸ਼ਹਿਰ ਵਾਸੀਆਂ ਦੇ ਦੁਕਾਨਦਾਰਾਂ ਨੂੰ, ਸਾਰੇ ਫਗਵਾੜੇ ਨੂੰ ਇਹ ਬੇਨਤੀ ਕੀਤੀ ਜਾਂਦੀ, ਕੱਲ੍ਹ ਨੂੰ ਸਾਡਾ ਤੁਸੀਂ ਸਹਿਯੋਗ ਦੇਣਾ। ਇਹ ਸ਼ਰਾਰਤੀ ਅਨਸਰਾਂ ਨੂੰ ਫੜਨ ਲਈ ਪੁਲਿਸ ਤੇ ਵੀ ਥੋੜ੍ਹਾ ਪ੍ਰਸ਼ਾਸਨ ਤੇ ਥੋੜ੍ਹਾ ਜ਼ੋਰ ਪਵੇ ਤਾਂ ਆਪਾਂ ਫਗਵਾੜਾ ਉਦੋਂ ਤੱਕ ਬੰਦ ਰੱਖਣਾ ਜਦੋਂ ਤੱਕ ਇਹ ਫੜ ਨਹੀਂ ਹੁੰਦੇ। ਹਾਂ, ਜੇ ਅੱਜ ਰਾਤ ਤੱਕ ਵੀ ਭਾਵੇਂ ਪੁਲਿਸ ਫੜ ਲੈਂਦੀ, ਫਿਰ ਅਸੀਂ ਸਵੇਰੇ ਕੋਈ ਬੰਦ ਦੀ ਕਾਲ ਨਹੀਂ ਹੈਗੀ, ਪਰ ਜੇ ਜਦੋਂ ਤੱਕ ਨਹੀਂ ਫੜਦੇ ਉਦੋਂ ਤੱਕ ਤੁਸੀਂ ਸਾਰੇ ਦੁਕਾਨਦਾਰਾਂ ਨੇ, ਸਾਰੇ ਸ਼ਹਿਰ ਵਾਸੀਆਂ ਨੇ ਸਾਡਾ ਸਾਰਿਆਂ ਦਾ ਸਹਿਯੋਗ ਦੇਣਾ। ਇਹ ਕੋਈ ਇੱਕ ਹਿੰਦੂ ਦਾ ਜਾਂ ਕਿਸੇ ਸਿੱਖ ਦਾ ਮਸਲਾ ਨਹੀਂ, ਇਹ ਸਾਂਝਾ ਸਾਡਾ ਸਾਰਿਆਂ ਦਾ ਮਸਲਾ। ਅੱਜ ਜੇ ਇਹ ਘਟਨਾ ਇਹਨਾਂ ਨਾਲ ਵਾਪਰੀ ਆ, ਕੱਲ੍ਹ ਤੁਹਾਡੇ ਨਾਲ ਵੀ ਵਾਪਰਨ ਨੂੰ ਦੇਰ ਨਹੀਂ ਲੱਗਣੀ। ਇਸ ਕਰਕੇ ਸਾਰੇ ਜਣੇ ਆਪਣਾ ਸਮਝ ਕੇ ਸਹਿਯੋਗ ਦੇਣਾ ਤਾਂ ਸਾਰਾ ਬਾਜ਼ਾਰ ਨੂੰ ਬੰਦ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।